ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅਸੀਂ ਇਹ ਦੱਸਣਾ ਚਾਹੁੰਦੇ ਆ ਸਾਰੀ ਸਾਡੀ ਕਿਸਾਨ ਕਰਤਾ ਕੌਮ ਤੇ ਕਿਸਾਨੀ ਧੰਦਾ ਕਰਨ ਵਾਲੀ ਸਾਰੇ ਵੀਰਾਂ ਨੂੰ ਸਾਡੀ ਕਿਸਾਨ ਕੌਮ ਨੂੰ ਸਾਡੇ ਭਾਰਤ ਦੇ ਹਰ ਇੱਕ ਨਾਗਰਿਕ ਨੂੰ ਹਰ ਇੱਕ ਨਿਵਾਸੀ ਨੂੰ ਅਸੀਂ ਇਹ ਦੱਸਣਾ ਚਾਹੁੰਦੇ ਆ ਕਿ ਜੋ ਕੱਲ ਸੁਪਰੀਮ ਕੋਰਟ ਮਾਨਯੋਗ ਸੁਪਰੀਮ ਕੋਰਟ ਮਾਨਯੋਗ ਹਾਈ ਕੋਰਟ ਜੋ ਪੰਜਾਬ ਦੇ ਪ੍ਰਸ਼ਾਸਨ ਨੇ ਪੰਜਾਬ ਸਰਕਾਰ ਨੇ ਜੋ ਉੱਥੇ ਇੱਕ ਝੂਠ ਬੋਲਿਆ ਗਿਆ ਕਿ ਪ੍ਰਧਾਨ ਜੀ ਨੇ ਮਰਨ ਵਰਤ ਜਿਹੜਾ ਉਹ ਤੋੜ ਦਿੱਤਾ ਗਿਆ ਪ੍ਰਧਾਨ ਜੀ ਨੇ ਜੋ 123 24 ਦਿਨ ਤੋਂ ਜਿਹੜਾ ਮਰਨ ਵਰਤ ਸੀ ਉਹ ਜਾਰੀ ਸੀਗਾ ਕਿ ਉਹ ਤੋੜ ਦਿੱਤਾ ਉਹ ਝੂਠ ਬੋਲਿਆ ਗਿਆ ਤਾਂ ਅਸੀਂ ਉਸ ਦੇ ਉੱਤੇ ਕਲੈਰੀਫਿਕੇਸ਼ਨ ਦੇ ਦਿੰਨੇ ਆ ਕਿ ਪ੍ਰਧਾਨ ਜੀ ਨੇ ਕੋਈ ਵੀਰੋ ਮਰਨ ਵਰਤ ਨਹੀਂ ਤੋੜਿਆ ਕੋਈ 123 ਦਿਨਾਂ ਵਾਲਾ ਜਿਹੜਾ ਆਪਣਾ ਹੰਗਰ ਸਟ੍ਰਾਈਕ ਚੱਲ ਰਹੀ ਸੀ ਉਹ ਕੋਈ ਨਹੀਂ ਤੋੜੀ ਇਹ ਜਿਹੜਾ ਕੱਲ ਆਪਾਂ ਪਾਣੀ ਪੀਤਾ ਜਿਹੜਾ ਇਹ ਪੀਤਾ ਹੈ ਕਿ ਜਿਹੜਾ ਇਹਨਾਂ ਨੇ 19 ਤਰੀਕ ਨੂੰ ਇੱਕ ਸਾਡੇ ਉੱਤੇ ਐਸੀ ਇਹਨਾਂ ਨੇ ਭਾਰਤ ਪੰਜਾਬ ਸਰਕਾਰ ਨੇ ਕਰਤੂਤ ਕੀਤੀ ਕਿ ਸਾਡੇ ਜਿਹੜਾ ਕਿਸਾਨੀ ਤਰਨਾ ਕਿਸਾਨੀ ਮਜਹਰਾ ਜਿਹੜਾ ਸਾਡਾ ਖਨੌਰੀ ਸ਼ੰਭੂ ਮੋਰਚਾ ਚੱਲ ਰਿਹਾ ਸੀ ਉਸ ਖਨੌਰੀ ਸ਼ੰਭੂ ਮੋਰਚੇ ਨੂੰ ਜਿਸ ਤਰੀਕੇ ਨਾਲ ਇਹਨਾਂ ਨੇ ਢਾਹ ਢੇਰੀ ਕੀਤਾ ਜਿਸ ਤਰੀਕੇ ਨਾਲ ਸਾਡੀ ਉੱਥੇ ਤੰਬੂਆਂ ਦੀ ਤੋੜਪੰਨ ਕੀਤੀ ਸਾਡੇ ਸਮਾਨ ਚੋਰੀ ਕੀਤੇ ਉਸ ਤੋਂ ਬਾਅਦ ਜਿਸ ਤਰੀਕੇ ਨਾਲ ਸਾਡੀ ਲੀਡਰਸ਼ਿਪ ਨੂੰ ਇਹਨਾਂ ਨੇ ਚੱਕ-ਚੱਕ ਕੇ ਜੇਲ੍ਹਾਂ ਚ ਸੁਟਿਆ ਜਿਸ ਤਰੀਕੇ ਨਾਲ ਸਾਡੇ ਅੰਗੂ ਸਰਦਾਰ ਜਗਜੀਤ ਸਿੰਘ ਜੀ ਡੱਲੇਵਾਲ ਨੂੰ ਇਹਨਾਂ ਨੇ ਚੱਕ ਕੇ ਡੇਟੇਨ ਕੀਤਾ ਚੱਕ ਕੇ ਇੱਕ ਤਰੀਕੇ ਨਾਲ ਅਗਵਾ ਕੀਤਾ ਉਸ ਦੇ ਵਿੱਚੋਂ ਸਰਦਾਰ ਜਗਜੀਤ ਸਿੰਘ ਜੀ ਡੱਲੇਵਾਲ ਨੇ ਇੱਕ ਫੈਸਲਾ ਲਿਆ ਸੀ ਕਿ ਜਦ ਤੱਕ ਸਾਡੀ ਸਾਰੀ ਲੀਡਰਸ਼ਿਪ ਜਿਹੜੀ ਨੂੰ ਇਹਨਾਂ ਨੇ ਇੱਕ ਤਰੀਕੇ ਨਾਲ ਅਗਵਾ ਕਰਕੇ ਜੇਲ੍ਹਾਂ ਦੇ ਵਿੱਚ ਸੁਟਿਆ ਸਾਡੀ ਨੌਜਵਾਨੀ ਨੂੰ ਜੇਲ੍ਹਾਂ ਚ ਸਾਡੀਆਂ 80-80 ਸਾਲ ਦੀਆਂ ਬੀਬੀਆਂ ਨੂੰ ਇਹਨਾਂ ਨੇ ਜੇਲ੍ਹਾਂ ਚ ਦਿੱਤਾ ਉੱਥੇ ਇੱਕ ਫੈਸਲਾ ਲਿਆ ਗਿਆ ਸੀ ਡੱਲੇਵਾਲ ਸਾਹਿਬ ਵੱਲੋਂ ਕਿ ਜਦ ਤੱਕ ਸਾਡੇ ਉਹ ਸਾਰੇ ਕਿਸਾਨ ਕਿਸਾਨ ਆਗੂ ਸਾਡੀ ਸਾਰੀ ਲੀਡਰਸ਼ਿਪ ਜਿੰਨਾ ਚਿਰ ਬਾਹਰ ਨਹੀਂ ਆ ਜਾਂਦੀ ਤਾਂ ਮੈਂ ਉਹਨਾਂ ਟਾਈਮ ਇੱਕ ਪਾਣੀ ਦੀ ਕੁੱਟ ਤੱਕ ਵੀ ਨਹੀਂ ਪੀਊਗਾ ਤਾਂ ਵੀਰੋ ਉਸ ਫੈਸਲੇ ਤੇ ਜਦੋਂ ਸਰਕਾਰ ਨੇ ਪ੍ਰਸ਼ਾਸਨ ਨੇ ਸਾਡੀ ਸਾਰੀ ਲੀਡਰਸ਼ਿਪ ਨੂੰ ਅ ਅਗਵਾ ਰਿਹਾ ਕੀਤਾ ਜਦੋਂ ਸਾਡੀ ਸਾਰੀ ਲੀਡਰਸ਼ਿਪ ਜੇਲ੍ਹਾਂ ਦੇ ਵਿੱਚੋਂ ਬਾਹਰ ਆ ਜਾਂਦੀ ਹੈ ਤਾਂ ਸਾਡੀ ਸਾਰੀ ਲੀਡਰਸ਼ਿਪ ਨੂੰ ਜਦੋਂ ਪ੍ਰਧਾਨ ਜੀ ਨੇ ਦੇਖ ਲੈਂਦੇ ਨੇ ਉਦੋਂ ਜਾ ਕੇ ਸਾਡੇ ਪ੍ਰਧਾਨ ਜੀ ਵੱਲੋਂ ਘਟ ਪਾਣੀ ਦੀ ਆਪਦੇ ਸ਼ਰੀਰ ਦੇ ਅੰਦਰ ਲਗਾਈ। ਉਦੋਂ ਤੱਕ ਪਾਣੀ ਨਹੀਂ ਪੀਤਾ ਤਾਂ ਜਿਹੜਾ ਇਹ ਇੱਕ ਤਰੀਕੇ ਨਾਲ ਝੂਠ মিডিਆ ਦੇ ਵਿੱਚ ਵੀ ਜਾ ਕੇ ਮਾਰੇ ਆ ਗਿਆ ਜਾਂਦਾ। ਸਾਡੀ ਮਾਨਯੋਗ ਸੁਪਰੀਮ ਕੋਰਟ ਜਾਂ ਸਾਡੀ ਮਾਨਯੋਗ ਹਾਈ ਕੋਰਟ ਤੱਕ ਵੀ ਇਹ ਝੂਠ ਬੋਲਿਆ ਜਾਂਦਾ। ਤਾਂ ਉਹ ਇਹ ਗੱਲ ਸੀ ਕਿ ਜਿਹੜਾ ਇਹ 19 ਤਰੀਕ ਵਾਲਾ ਜਿਹੜਾ ਇਹਨਾਂ ਨੇ ਕੰਮ ਕੀਤਾ ਸੀ 19 ਤਰੀਕ ਤੋਂ ਬਾਅਦ ਉਹ ਜਿਹੜਾ ਇੱਕ ਵਾਟਰ ਫਾਸਟਿੰਗ ਚੱਲ ਰਹੀ ਸੀ ਕਿ ਜਦ ਤੱਕ ਸਾਡੀ ਲੀਡਰਸ਼ਿਪ ਬਾਹਰ ਨਹੀਂ ਆ ਜਾਂਦੀ ਤਾਂ ਜਦੋਂ ਸਾਡੀ ਲੀਡਰਸ਼ਿਪ ਬਾਹਰ ਆਈ ਤਾਂ ਉਦੋਂ ਜਾ ਕੇ ਉਹ ਪਾਣੀ ਪੀਣ ਦਾ ਕਾਰਨ ਸੀਗਾ ਕਿ ਉਹ 19 ਤਰੀਕ ਵਾਲਾ ਜਿਹੜਾ ਜਿਹੜਾ ਘਟਨਾਕਰਮ ਇਹਨਾਂ ਨੇ ਕੀਤਾ ਉਸ ਦੇ ਵਿੱਚ ਲੀਡਰਸ਼ਿਪ ਨੂੰ ਡਿਟੇਨ ਕੀਤਾ ਉਹਨੂੰ ਬਾਅਦ ਚ ਰਿਹਾਈ ਕਰਵਾ ਕੇ ਉਸ ਵਿੱਚ ਇਹ ਪ੍ਰਧਾਨ ਜੀ ਵੱਲੋਂ ਕਿਹਾ ਗਿਆ ਸੀਗਾ ਕਿ ਉਹਨਾਂ ਟਾਈਮ ਪਾਣੀ ਨਹੀਂ ਪੀਤਾ ਜਾਊਗਾ ਜਦ ਤੱਕ ਸਾਡੀ ਲੀਡਰਸ਼ਿਪ ਨਹੀਂ ਬਾਹਰ ਆਉਂਦੀ ਤੇ ਲੀਡਰਸ਼ਿਪ ਦੀ ਰਿਹਾਈ ਤੋਂ ਬਾਅਦ ਉਹਨਾਂ ਨੇ ਸਿਰਫ ਪਾਣੀ ਪੀਤਾ ਹੈ ਪਾਣੀ ਉਹ ਪਹਿਲਾਂ ਵੀ ਪੀ ਰਹੇ ਸੀ ਪਾਣੀ ਉਹ ਹੁਣ ਪੀਤਾ ਹੈ ਜਿਹੜਾ ਮਰਨ ਮਰਤਾ ਹੈ ਉਹ ਜਿਵੇਂ ਦਾ ਤਿਵੇਂ ਜਿਵੇਂ ਉੱਥੇ ਖਨੌਰੀ ਮੋਰਚੇ ਚੱਲ ਰਹੇ ਸੀ ਓਵੇਂ ਦਾ ਓਵੇਂ ਵੀਰੋ ਖਨੌਰੀ ਮੋਰਚੇ ਦੀ ਤਰ੍ਹਾਂ ਹੀ ਹੁਣ ਵੀ ਮਰਨ ਮਰਤਾ ਜਿਹੜਾ ਜਾਰੀ ਹੈ ਤੇ ਹੁਣ ਅਸੀਂ ਇਹ ਮਾਨਯੋਗ ਸੁਪਰੀਮ ਕੋਰਟ ਨੂੰ ਮਾਨਯੋਗ ਹਾਈ ਕੋਰਟ ਨੂੰ ਇਹ ਬੇਨਤੀ ਕਰਦੇ ਆਂ ਅਸੀਂ ਇਹ ਨਿਮਰਤਾ ਸਹਿਤ ਬੇਨਤੀ ਕਰਦੇ ਆਂ ਕਿ ਜਿਹੜਾ ਝੂਠ ਪੰਜਾਬ ਸਰਕਾਰ ਨੇ ਪੰਜਾਬ ਪ੍ਰਸ਼ਾਸਨ ਨੇ ਬੋਲਿਆ ਉਹਨਾਂ ਤੇ ਉੱਤੇ ਸਖਤ ਤੋਂ ਸਖਤ ਕਾਰਵਾਈ ਹੋਣੀ ਚਾਹੀਦੀ ਹੈ ਕਿਉਂਕਿ ਇਹਨਾਂ ਨੇ ਇੱਕ ਤਰੀਕੇ ਨਾਲ ਸਾਡੇ ਆਗੂ ਦੀ ਕਿਰਦਾਰਕੁਸ਼ੀ ਕੀਤੀ ਹੈ ਕਿਰਦਾਰਕੁਸ਼ੀ ਕੀਤੀ ਹੈ ਇਹਨਾਂ ਨੇ ਹੁਣ ਉਹਨਾਂ ਤੇ ਤੁਹਾਡੇ ਅਸੀਂ ਮਾਨਯੋਗ ਸੁਪਰੀਮ ਕੋਰਟ ਤੇ ਹਾਈ ਕੋਰਟ ਨੂੰ ਬੇਨਤੀ ਕਰਦੇ ਆਂ ਕਿ ਉਹਨਾਂ ਤੇ ਬਣਦੀ ਕਾਰਵਾਈ ਤੁਹਾਨੂੰ ਕਰਨੀ ਚਾਹੀਦੀ ਹੈ ਤੇ ਅਸੀਂ ਸਾਡੇ ਵੀਰਾਂ ਨੂੰ ਹੋਰ ਵੀ ਗੱਲ ਦੱਸ ਦਈਏ ਕਿ ਜਿਹੜਾ ਪ੍ਰਧਾਨ ਜੀ ਦੇ ਕੱਲ ਟੈਸਟ ਹੋਏ ਨੇ ਅ ਜਿਹੜੇ ਟੈਸਟ ਹੋਏ ਨੇ ਉਹਨਾਂ ਦੇ ਵਿੱਚ ਕਿਟੋਨ ਬਾਡੀਜ਼ ਨੇ ਜਿਹੜੀਆਂ ਕਿਟੋਨ ਬਾਡੀਜ਼ ਨੂੰ ਪੋਜ਼ਿਟਿਵ ਪਾਇਆ ਗਿਆ ਹੈ ਕਿਟੋਨ ਬਾਡੀਜ਼ ਜਦੋਂ ਦੇ ਉੱਥੇ ਵੀ ਟੈਸਟ ਹੋ ਰਹੇ ਨੇ ਉਦੋਂ ਤੋਂ ਹੀ ਕਿਟੋਨ ਬਾਡੀਜ਼ ਆ ਜਿਹੜੀਆਂ ਉਹ ਪੋਜ਼ਿਟਿਵ ਆ ਰਹੇ ਨੇ ਤੇ ਕਿਟੋਨ ਬਾਡੀਜ਼ ਦਾ ਪੋਜ਼ਿਟਿਵ ਹੋਣ ਦਾ ਮਤਲਬ ਇਹਨਾਂ ਦਾ ਮਤਲਬ ਹੈ ਕਿ ਸਰੀਰ ਦੇ ਵਿੱਚ ਇਹਦਾ ਮਤਲਬ ਕੋਈ ਵੀ ਕਰਾਕ ਨਹੀਂ ਜਾ ਰਹੀ ਤਾਂ ਉਹ ਪੋਜਿਟਿਵ ਹੋਏ ਹੋਏ ਨਹੀਂ ਹੁਣ ਜਿਹੜੇ ਵੀਰ ਇਹ ਗੱਲ ਕੋਈ ਪ੍ਰਚਾਰਿਆ ਜਾ ਰਿਹਾ ਇਸ ਜਿਸ ਤਰੀਕੇ ਨਾਲ ਪ੍ਰਚਾਰਿਆ ਜਾ ਰਿਹਾ ਸੀਗਾ ਕਿ ਉਹ ਕੁਝ ਖਾ ਰਹੇ ਨੇ ਤਾਂ ਉਹਨਾਂ ਦਾ ਜਵਾਬ ਹੈ ਕਿ ਕਿਟੋਨ ਬਾਡੀਜ਼ ਪੋਜਿਟਿਵ ਪੋਜਿਟਿਵ ਦਾ ਮਤਲਬ ਕਿ ਸਰੀਰ ਦੇ ਵਿੱਚ ਕੁਝ ਨਹੀਂ ਗਿਆ ਇਸ ਕਰਕੇ ਇਸ ਗੱਲ ਨੂੰ ਸਮਝਿਆ ਜਾਵੇ ਕਿ ਉਹਨਾਂ ਦੇ ਸਰੀਰ ਆ ਜਿਹੜਾ ਉਹ ਉਸ 26 ਨਵੰਬਰ ਤੋਂ ਲੈ ਕੇ ਹੁਣ ਤੱਕ ਬਿਲਕੁਲ ਆਪਣਾ ਜਿਸ ਤਰੀਕੇ ਨਾਲ ਉਹਨਾਂ ਨੇ ਆਪ ਦਾ ਭੁਖੜਤਾਲ ਮਰਨ ਮਾਰਤ ਰੱਖਿਆ ਹੋਇਆ ਉਹ ਉਸੇ ਦੀ ਤਰ੍ਹਾਂ ਜਾਰੀ ਹੈ। ਸ਼ਰੀਰ ਦੇ ਵਿੱਚ ਕੁਝ ਨਹੀਂ ਗਿਆ। ਇਸ ਕਰਕੇ ਇਹ ਬੇਨਤੀ ਹੈ ਕਿ ਕਰਦਾਰ ਕੁਸ਼ੀ ਆਪਾਂ ਕਿਸੇ ਵੀ ਆਗੂ ਦੀ ਜਿਹੜੀ ਆ ਪਹਿਲਾਂ ਉਸ ਦੇ ਉੱਤੇ ਆਪਦੀ ਜਿਹੜੀ ਆ ਸਮਝਾ ਉਹਨੂੰ ਆਪਾਂ ਪਹਿਲਾਂ ਖਬਰ ਨੂੰ ਪਰਚੋਲ ਕਰਕੇ ਉਹਦੀ ਪਛਾਣ ਕਰਕੇ ਆਪਾਂ ਕੁਝ ਵੀ ਸੋਸ਼ਲ ਮੀਡੀਆ ਤੇ ਬੋਲਣਾ ਹੈ ਉਹ ਫੇਰ ਬੋਲਿਆ ਕਰੀਏ। ਉੱਤੇ ਸਾਰੇ ਵੀਰਾਂ ਨੂੰ ਅਸੀਂ ਬੇਨਤੀ ਕਰਦੇ ਹਾਂ ਕਿ ਇਹ ਜਿਹੜੀ ਵੀਡੀਓ ਹੈ ਵੀਰੋ ਸਾਡਾ ਤਾਂ ਮਾਧਿਅਮ ਹੈ ਤੁਸੀਂ ਸਾਡਾ ਮਾਧਿਅਮ ਆ ਕਿਉਂਕਿ ਇਹਨਾਂ ਪੇਜਾਂ ਦੀ ਰੀਚ ਹੈ ਜਿਹੜੀ ਇਹ ਸਰਕਾਰ ਵੱਲੋਂ ਪ੍ਰਸ਼ਾਸਨ ਵੱਲੋਂ ਵੀਰੋ ਜਮ੍ਹਾਂ ਘਟਾਈ ਜਾ ਚੁੱਕੀ ਹੈ ਸਾਡਾ ਮਾਧਿਅਮ ਤੁਸੀਂ ਹੋ ਤੁਸੀਂ ਹੀ ਇਹ ਸਾਡੀਆਂ ਵੀਡੀਓ ਨੂੰ ਅੱਗੇ ਦੀ ਅੱਗੇ ਲੈ ਕੇ ਜਾ ਰਹੇ ਹੋ ਪਹਿਲਾਂ ਵੀ ਲੈ ਕੇ ਗਏ ਹੋ ਬਹੁਤ ਤੁਹਾਡਾ ਧੰਨਵਾਦ ਕਰਦੇ ਹਾਂ ਹੁਣ ਵੀ ਅਸੀਂ ਉਮੀਦ ਕਰਦੇ ਹਾਂ ਕਿ ਤੁਸੀਂ ਵੱਧ ਤੋਂ ਵੱਧ ਇਹਨਾਂ ਵੀਡੀਓ ਨੂੰ ਸ਼ੇਅਰ ਕਰੋਗੇ ਸ਼ੇਅਰ ਕਰਕੇ ਇਹ ਵੀਡੀਓ ਉਹਨਾਂ ਲੋਕਾਂ ਤੱਕ ਪਹੁੰਚਾਈ ਜਾਵੇ ਉਸ ਪ੍ਰਸ਼ਾਸਨ ਤੱਕ ਸਾਡੇ ਮਾਨਯੋਗ ਸੁਪਰੀਮ ਕੋਰਟ ਹਾਈ ਕੋਰਟ ਤੱਕ ਪਹੁੰਚਾਈ ਜਾਵੇ ਤਾਂ ਕਿ ਸਾਡੀ ਆਵਾਜ਼ ਉੱਥੋਂ ਤੱਕ ਪਹੁੰਚ ਸਕੇ ਧੰਨਵਾਦ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ